ਪਾਣੀ ਦਿਆ ਬੁਲਬੁਲਿਆ, ਕੀ ਬੁਨਿਆਦਾਂ ਤੇਰੀਆਂ ਪਾਣੀ ਦਿਆ ਬੁਲਬੁਲਿਆ।
ਲਓ ਵੀ ਮਿੱਤਰੋ, ਅੱਜ ਗੱਲ ਕਰਨ ਜਾ ਰਹੇ ਹਾਂ ਪੰਜਾਬੀ ਫਿਲਮ ਇੰਡਸਟਰੀ ਦੇ ਉਸ ਸੁਪਰਸਟਾਰ ਦੀ, ਜਿਸ ਨੂੰ ਬਾਈ ਅਮਰ ਸਿੰਘ ਚਮਕੀਲੇ ਦੀ ਤਰ੍ਹਾਂ ਹੀ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀ। ਗੱਲ ਕਰ ਰਹੇ ਹਾਂ Varinder ਦੀ, ਜਿਹੜੇ ਧਰਮਿੰਦਰ ਦੇ ਭਰਾ ਲੱਗਦੇ ਸੀ ਰਿਸ਼ਤੇ ਦੇ ਵਿੱਚ। ਧਰਮਿੰਦਰ ਦੇ ਇਸ ਭਰਾ Varinder ਨੇ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਖੂਬ ਧਮਾਲਾਂ ਮਚਾਈਆਂ ਅਤੇ ਆਪਣੀ ਇੱਕ ਫਿਲਮ ਦੀ ਸ਼ੂਟਿੰਗ ਦੇ ਦੌਰਾਨ ਹੀ ਉਸ ਨੂੰ ਗੋਲੀਆਂ ਮਾਰ ਕੇ ਸਦਾ ਦੇ ਲਈ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। Varinder ਨੇ ਲਗਾਤਾਰ ਇੱਕ ਤੋਂ ਬਾਅਦ ਇੱਕ ਸੁਪਰ ਹਿੱਟ ਫਿਲਮਾਂ ਪੰਜਾਬੀ ਫਿਲਮ ਇੰਡਸਟਰੀ ਨੂੰ ਦਿੱਤੀਆਂ ਤੇ Varinder ਇਕਲੌਤੇ ਅਜਿਹੇ ਪੰਜਾਬੀ ਕਲਾਕਾਰ ਸੀ ਜਿਹੜੇ ਪੰਜਾਬੀ ਫਿਲਮਾਂ ਦੀ ਸ਼ੂਟਿੰਗ ਵਿਦੇਸ਼ਾਂ ਦੇ ਅੰਦਰ ਜਾ ਕੇ ਵੀ ਕਰਦੇ ਸੀਗੇ। Varinder ਦੀ ਮੌਤ ਦੇ ਨਾਲ ਪੰਜਾਬੀ ਫਿਲਮ ਇੰਡਸਟਰੀ ਨੂੰ ਇੱਕ ਵੱਡਾ ਘਾਟਾ ਪਿਆ। ਆਓ ਅੱਜ ਜਾਣਦੇ ਹਾਂ Varinder ਦੀ ਜਿਹੜੀ ਬਾਇਓਗ੍ਰਾਫੀ ਬਾਰੇ, ਕਿਸ ਤਰ੍ਹਾਂ Varinder ਨੂੰ ਵੀ ਬਾਈ ਅਮਰ ਸਿੰਘ ਚਮਕੀਲਾ ਦੀ ਤਰ੍ਹਾਂ ਹੀ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ। ਦੋਸਤੋ, ਅੱਜ ਚਰਚਾ ਕਰਾਂਗੇ ਪੰਜਾਬੀ ਫਿਲਮ ਇੰਡਸਟਰੀ ਦੇ ਸੁਪਰਸਟਾਰ ਰਹੇ Varinder ਸਿੰਘ ਦੀ ਸੰਖੇਪ ਜੀਵਨੀ ਬਾਰੇ। Varinder ਸਿੰਘ ਪੰਜਾਬੀ ਫਿਲਮ ਇੰਡਸਟਰੀ ਦੇ ਉਹ ਸੁਪਰਸਟਾਰ ਹੋਏ ਜਿਨ੍ਹਾਂ ਨੇ ਪੰਜਾਬੀ ਫਿਲਮ ਇੰਡਸਟਰੀ ਨੂੰ 25 ਸੁਪਰ ਹਿੱਟ ਫਿਲਮਾਂ ਦਿੱਤੀਆਂ। Varinder ਦਾ ਜਿਹੜਾ ਜਨਮ ਆ, 15 ਅਗਸਤ 1948 ਨੂੰ ਫਗਵਾੜਾ, ਪੰਜਾਬ ਵਿੱਚ ਹੋਇਆ ਤੇ 6 ਦਸੰਬਰ 1988 ਦੇ ਅਭਾਗੇ ਦਿਨ ਜੱਟ ਤੇ ਜ਼ਮੀਨ ਦੀ ਸ਼ੂਟਿੰਗ ਦੌਰਾਨ ਤਲਵੰਡੀ ਕਲਾਂ, ਲੁਧਿਆਣਾ ਵਿਖੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ Varinder ਨੂੰ ਗੋਲੀਆਂ ਮਾਰ ਕੇ ਸਦਾ ਦੇ ਲਈ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦੋਸਤੋ, Varinder ਨੇ ਪੰਜਾਬੀ ਫਿਲਮ ਇੰਡਸਟਰੀ ਨੂੰ ਇੱਕ ਅਜਿਹੇ ਮੁਕਾਮ ਤੇ ਪਹੁੰਚਾਇਆ ਜਿੱਥੇ ਪੰਜਾਬੀ ਫਿਲਮ ਇੰਡਸਟਰੀ ਮਾਣ ਮਹਿਸੂਸ ਕਰਦੀ ਸੀ। Varinder ਇੱਕ ਅਜਿਹੇ ਕਲਾਕਾਰ ਹੋਏ ਜਿਨ੍ਹਾਂ ਨੇ ਪੰਜਾਬੀ ਫਿਲਮਾਂ ਨੂੰ ਪਹਿਲੀ ਵਾਰ ਵਿਦੇਸ਼ ਦੀ ਧਰਤੀ ਤੇ ਵੀ ਸ਼ੂਟ ਕੀਤਾ। Varinder ਵੱਲੋਂ ਪੰਜਾਬੀ ਫਿਲਮ ਇੰਡਸਟਰੀ ਨੂੰ 25 ਸੁਪਰ ਹਿੱਟ ਫਿਲਮਾਂ ਦਿੱਤੀਆਂ ਗਈਆਂ ਅਤੇ ਦੋ ਹਿੰਦੀ ਫਿਲਮਾਂ ਵਿੱਚ ਵੀ Varinder ਨੇ ਕੰਮ ਕੀਤਾ। Varinder ਹਿੰਦੀ ਫਿਲਮਾਂ ਦੇ ਸੁਪਰਸਟਾਰ ਧਰਮਿੰਦਰ ਦੀ ਭੂਆ ਦੇ ਬੇਟੇ ਸਨ, ਇਸ ਲਈ ਅਦਾਕਾਰੀ ਉਹਨਾਂ ਦੇ ਖੂਨ ਵਿੱਚ ਸੀ। Varinder ਵੱਲੋਂ ਪੰਜਾਬੀ ਫਿਲਮਾਂ ਦੀ ਸ਼ੁਰੂਆਤ 1975 ਦੇ ਵਿੱਚ ਪੰਜਾਬੀ ਫਿਲਮ ਤੇਰੀ ਮੇਰੀ ਇੱਕ ਜਿੰਦੜੀ ਦੇ ਰਾਹੀਂ ਕੀਤੀ ਗਈ, ਜਿਸ ਵਿੱਚ Varinder ਹੀਰੋ ਦੀ ਭੂਮਿਕਾ ਦੇ ਵਿੱਚ ਨਜ਼ਰ ਆਏ। ਉਸ ਤੋਂ ਬਾਅਦ Varinder ਨੇ ਪਿੱਛੇ ਮੁੜ ਕੇ ਨਹੀਂ ਵੇਖਿਆ ਅਤੇ ਇੱਕ ਤੋਂ ਇੱਕ 25 ਸੁਪਰ ਹਿੱਟ ਫਿਲਮਾਂ ਪੰਜਾਬੀ ਫਿਲਮ ਇੰਡਸਟਰੀ ਨੂੰ ਦਿੱਤੀਆਂ। ਦੋਸਤੋ, 1988 ਦੇ ਦੌਰ ਅੰਦਰ ਜਦ ਪੰਜਾਬ ਵਿੱਚ ਹਾਲਾਤ ਕਾਫੀ ਨਾਜ਼ੁਕ ਸਨ ਅਤੇ 8 ਮਾਰਚ 1988 ਨੂੰ ਪੰਜਾਬ ਦੇ ਸੁਪਰਸਟਾਰ ਸਿੰਗਰ ਬਾਈ ਅਮਰ ਸਿੰਘ ਚਮਕੀਲਾ ਅਤੇ ਬੀਬਾ ਅਮਰਜੋਤ ਨੂੰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਫਿਲੌਰ ਦੇ ਮਹਿਸਮਪੁਰ ਨਜ਼ਦੀਕ ਗੋਲੀਆਂ ਮਾਰ ਕੇ ਸਦਾ ਦੇ ਲਈ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਉਸੇ ਦੌਰ ਅੰਦਰ Varinder ਨੂੰ ਵੀ ਲਗਾਤਾਰ ਧਮਕੀਆਂ ਮਿਲ ਰਹੀਆਂ ਸਨ ਅਤੇ ਉਸ ਨੂੰ ਫਿਲਮਾਂ ਬੰਦ ਕਰਨ ਦੇ ਲਈ ਬਾਰ-ਬਾਰ ਸੁਨੇਹਾ ਲੱਗ ਰਿਹਾ ਸੀ। ਇਸ ਸਭ ਤੋਂ ਬੇਪਰਵਾਹ ਹੋ ਕੇ Varinder ਕਹਿੰਦੇ ਸਨ ਕਿ ਉਹ ਕੁਝ ਵੀ ਗਲਤ ਨਹੀਂ ਕਰ ਰਹੇ ਅਤੇ ਪੰਜਾਬ ਅਤੇ ਪੰਜਾਬੀਅਤ ਨੂੰ ਬਚਾਉਣ ਦੇ ਲਈ ਆਪਣੀ ਫਿਲਮਾਂ ਦੇ ਰਾਹੀਂ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਹਨ। ਇਸ ਲਈ Varinder ਨੇ ਲਗਾਤਾਰ ਫਿਲਮਾਂ ਬਣਾਉਣੀਆਂ ਜਾਰੀ ਰੱਖੀਆਂ ਅਤੇ ਪੰਜਾਬੀ ਫਿਲਮ ਜੱਟ ਤੇ ਜ਼ਮੀਨ ਦੀ ਸ਼ੂਟਿੰਗ ਦੌਰਾਨ 6 ਦਸੰਬਰ 1988 ਨੂੰ ਲੁਧਿਆਣਾ ਦੇ ਤਲਵੰਡੀ ਕਲਾਂ ਵਿੱਚ ਇੱਕ ਗਾਣੇ ਦੀ ਸ਼ੂਟਿੰਗ ਦੌਰਾਨ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ Varinder ਨੂੰ ਗੋਲੀਆਂ ਮਾਰ ਕੇ ਸਦਾ ਦੇ ਲਈ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹੁਣ ਤੁਹਾਨੂੰ ਦਿਖਾਵਾਂਗੇ ਉਹ ਘਰ ਜਿੱਥੇ Varinder ਨੇ ਅੰਤਿਮ ਸਾਹ ਲਏ। ਤੋ ਇਹ ਜਿਹੜਾ ਘਰ ਤੁਸੀਂ ਦੇਖ ਰਹੇ ਆ ਸਕਰੀਨ ਦੇ ਉੱਤੇ, ਇਹ ਉਹੀ ਘਰ ਆ ਜਿੱਥੇ Varinder ਦੀ ਜ਼ਿੰਦਗੀ ਦੀ ਆਖਰੀ ਫਿਲਮ ਜੱਟ ਤੇ ਜ਼ਮੀਨ ਦੀ ਜਿਹੜੀ ਸ਼ੂਟਿੰਗ ਹੋਈ ਤੇ ਇਸੇ ਘਰ ਦੇ ਵਿੱਚ ਸ਼ੂਟਿੰਗ ਦੌਰਾਨ ਜਿਹੜਾ Varinder ਨੂੰ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਮਾਰ ਕੇ ਸਦਾ ਦੇ ਲਈ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਆਹ ਸਕਰੀਨ ਦੇ ਉੱਤੇ ਤੁਸੀਂ ਫਿਲਮ ਦਾ ਉਹ ਸੀਨ ਵੀ ਦੇਖ ਰਹੇ ਆ ਜਿਹੜੇ ਇਸ ਫਿਲਮ ਦੇ ਵਿੱਚ ਇਸ ਘਰ ਦੇ ਵਿੱਚ ਫਿਲਮਾਏ ਗਏ। ਇਹ ਘਰ ਦੇ ਵਿਹੜੇ ਦੇ ਵਿੱਚ ਆਹ ਜਿਹੜਾ ਘਰ ਤੁਸੀਂ ਦੇਖ ਰਹੇ ਆ, ਇਸੇ ਵਿਹੜੇ ਦੇ ਵਿੱਚ ਇਸੇ ਜਗ੍ਹਾ ਤੇ ਜਿਹੜਾ Varinder ਗੋਲੀਆਂ ਲੱਗਣ ਤੋਂ ਬਾਅਦ ਡਿੱਗ ਜਾਂਦਾ ਤੇ ਅੰਤਮ ਸਾਹ ਜਿਹੜਾ ਇਸੇ ਘਰ ਦੇ ਵਿੱਚ Varinder ਆਪਣੇ ਅੰਤਮ ਸਾਹ ਲੈਂਦਾ ਆ। ਦੋਸਤੋ, ਜਿਹੜੀ ਫਿਲਮ ਹੈ ਉਹਦੀ ਸ਼ੂਟਿੰਗ ਜਿਹੜੀ ਆ ਮੁਕੰਮਲ ਹੋ ਚੁੱਕੀ ਸੀਗੀ, ਸਿਰਫ ਜਿਹੜਾ ਆਖਰੀ ਗਾਣਾ ਸ਼ੂਟ ਕਰਨ ਵਾਲਾ ਰਹਿੰਦਾ ਸੀ। ਇਸ ਲਈ ਜਿਹੜੀ ਜਿੰਨੀ ਵੀ ਟੀਮ ਸੀਗੀ ਫਿਲਮ ਨੂੰ ਸ਼ੂਟ ਕਰਨ ਵਾਲੀ, ਉਹ ਸਾਰੀ ਆਪਣੇ ਘਰ ਜਾ ਚੁੱਕੀ ਸੀ। ਸਿਰਫ Varinder ਤੇ ਉਸ ਦੀ ਜਿਹੜੀ ਫਿਲਮ ਦੀ ਹੀਰੋਇਨ ਸੀ ਨਾਲ ਉਹ ਤੇ ਉਸ ਦੇ ਬਾਕੀ ਜਿਹੜੇ ਕੁਝ ਸਾਥੀ, ਸ਼ੇਰਾ ਤੇ ਬਾਕੀ ਸਾਥੀ, ਉਹੀ ਜਿਹੜੇ ਇਸ ਘਰ ਦੇ ਵਿੱਚ ਮੌਜੂਦ ਸੀਗੇ। ਉਹ ਵੀ Varinder ਨੇ ਉਹਨਾਂ ਤੇ ਜ਼ੋਰ ਪਾਇਆ ਕਿ ਆਪਾਂ ਅੱਜ ਰਾਤ ਨੂੰ ਹੀ ਉਹ ਗਾਣਾ ਖਤਮ ਕਰਕੇ ਫਿਲਮ ਨੂੰ ਫਿਨਿਸ਼ ਕਰ ਦੇਵਾਂਗੇ, ਜਦਕਿ ਸਾਥੀ ਚਾਹੁੰਦੇ ਸਨ ਕਿ ਫਿਲਮ ਕੰਪਲੀਟ ਹੋ ਚੁੱਕੀ ਆ, ਗਾਣੇ ਦੀ ਸ਼ੂਟਿੰਗ ਜਦੋਂ ਮਰਜ਼ੀ ਕੀਤੀ ਜਾ ਸਕਦੀ ਹੈ। Varinder ਦੇ ਨਾ ਮੰਨਣ ਦੇ ਕਾਰਨ ਜਿਹੜੇ ਉਹਨਾਂ ਦੇ ਸਾਥੀ ਕਲਾਕਾਰ ਸੀ, ਉਹ ਰਾਤ ਦੇ ਵਕਤ ਹੀ ਸ਼ੂਟਿੰਗ ਕਰਨ ਦੇ ਲਈ ਰਾਜੀ ਹੋਏ ਅਤੇ 6 ਦਸੰਬਰ 1988 ਦੀ ਰਾਤ ਜਦੋਂ ਇਹ ਗਾਣਾ ਫਿਲਮ ਦਾ ਜਿਹੜਾ ਆਖਰੀ ਗਾਣਾ ਆ ਉਹ ਸ਼ੂਟ ਕੀਤਾ ਜਾ ਰਿਹਾ ਸੀ ਤੇ ਉਸੇ ਵਕਤ ਇੱਕਦਮ ਜਿਹੜੀਆਂ ਸਾਰੀਆਂ ਲਾਈਟਾਂ ਬੰਦ ਹੋ ਜਾਂਦੀਆਂ ਆ। ਜਿਹੜਾ ਵਿਆਹ ਦਾ ਸੀਨ ਫਿਲਮਾਇਆ ਜਾ ਰਿਹਾ ਸੀ, ਕੋਠਿਆਂ ਤੇ, ਬਨੇਰਿਆਂ ਤੇ, ਘਰ ਦੇ ਵਿੱਚ ਜਿਹੜੀ ਪੂਰੀ ਭੀੜ ਲੱਗੀ ਸੀ ਲੋਕਾਂ ਦੀ, ਇੱਕਦਮ ਲਾਈਟ ਬੰਦ ਹੁੰਦੀ ਆ। ਪਹਿਲਾਂ ਲੋਕ ਸਮਝਦੇ ਆ ਕਿ ਸ਼ਾਇਦ ਕੋਈ ਬਿਜਲੀ ਦਾ ਸ਼ਾਰਟ ਸਰਕਟ ਹੋ ਗਿਆ, ਪਰ ਲਾਈਟ ਜਗਣ ਦੇ ਨਾਲ ਹੀ ਜਿਵੇਂ ਹੀ ਲੋਕਾਂ ਦੀ ਨਿਗਾਹ Varinder ਵੱਲ ਪੈਂਦੀ ਆ, Varinder ਜ਼ਮੀਨ ਤੇ ਡਿੱਗੇ ਖੂਨ ਦੇ ਨਾਲ ਲੱਥਪੱਥ ਆ ਤੇ ਇੱਕਦਮ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ Varinder ਨੂੰ ਜਿਹੜੀਆਂ ਗੋਲੀਆਂ ਵੱਜ ਚੁੱਕੀਆਂ ਤੇ ਮੌਕੇ ਤੇ ਹੀ ਜਿਹੜੀ Varinder ਦੀ ਆ ਉਹ ਮੌਤ ਹੋ ਜਾਂਦੀ ਆ। ਤੇ 6 ਦਸੰਬਰ 1988 ਦੀ ਅਭਾਗੀ ਰਾਤ ਪੰਜਾਬੀ ਫਿਲਮ ਇੰਡਸਟਰੀ ਦਾ ਧਰੁਵ ਤਾਰਾ ਸਦਾ ਦੇ ਲਈ ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦਾ।
ਢਾਈ ਦਿਨ ਦੀ ਪਰੌਣੀ ਇੱਥੇ ਤੂੰ, ਐਵੇਂ ਨਾ ਜਿੰਦੇ ਮਾਣ ਕਰੀਂ। ਕੁਝ ਖੱਟ ਲੈ ਨੀ, ਕੁਝ ਖੱਟ ਲੈ ਸਵਾਸਾਂ ਵਾਲੀ ਰੂਹ, ਐਵੇਂ ਨਾ ਜਿੰਦੇ ਮਾਣ ਕਰੀਂ।